ਹੜ੍ਹਾਂ ਨੇ ਪੰਜਾਬ ਦੇ ਵਿੱਚ ਇੰਨੀ ਕੁ ਜ਼ਿਆਦਾ ਤਬਾਹੀ ਮਚਾਈ ਹੋਈ ਹੈ ਤਾਂ ਲੋਕਾਂ ਦੀ ਕਰੋੜਾਂ ਰੁਪਏ ਦੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਤਾਂ ਅੱਜ ਸਾਡੀ R X T V network ਦੀ ਟੀਮ ਅੱਜ ajnala ਦੇ ਉਸ ਪਿੰਡ ਵਿੱਚ ਪਹੁੰਚੀ ਜਿੱਥੇ ਅਸੀਂ ਲ- ਘਰਾਂ ਦੇ ਉੱਤੇ ਚੜ੍ਹੇ ਹੋਏ ਲੋਕ ਦੇਖੇ ਜੋ ਕਿ ਇਸ ਹੜ੍ਹ ਦੇ ਕਾਰਨ ਆਪਣੇ ਘਰਾਂ ਦੇ ਵਿੱਚ ਹੀ ਬੰਦ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਅਜਨਾਲੇ ਦਾ ਹੜਲ ਕਲਾਂ ਪਿੰਡ ਹੈ, ਜਿੱਥੇ ਕਿ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸੇ ਟਾਈਮ ਜਿਹੜੇ ਨੇ ਉਹ ਖੇਤ ਹੋਇਆ ਕਰਦੇ ਸਨ। ਦੂਰ ਦੂਰ ਤੱਕ ਜਿੱਥੇ ਵੀ ਤੁਹਾਡੀ ਨਜ਼ਰ ਜਾ ਰਹੀ ਹੈ, ਇਹ ਸਾਰਾ ਪਾਣੀ ਹੀ ਪਾਣੀ ਜਿਹੜਾ ਹੜ੍ਹਾਂ ਦਾ ਪਾਣੀ ਆ ਉਹ ਨਜ਼ਰ ਆ ਰਿਹਾ, ਕਿਉਂਕਿ ਰਾਵੀ ਦਰਿਆ ਦਾ ਜਿਹੜਾ ਪਾਣੀ ਆ ਅਜਨਾਲੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਾ ਵੜਿਆ ਹੈ, ਜਿਸ ਦੇ ਕਾਰਨ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ। ਔਰ ਤੁਹਾਨੂੰ ਦੱਸ ਦਈਏ ਕਿ ਸਰਤਾਜ ਫਾਊਂਡੇਸ਼ਨ ਦੀ ਟੀਮ ਵੱਲੋਂ ਅ, ਪਿੰਡ ਦੇ ਲੋਕਾਂ ਤੱਕ ਜਿਹੜਾ ਉਹ ਰਾਸ਼ਨ ਪਹੁੰਚਾਇਆ ਜਾ ਰਿਹਾ, ਪਾਣੀ ਦੀਆਂ ਬੋਤਲਾਂ ਤੱਕ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਔਰ ਇੱਕ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਆ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ। ਅੱਜ ਸਾਡੀ ਟੀਮ ਵੱਲੋਂ ਇਸ ਪੂਰੇ ਅ, ਪਿੰਡ ਦਾ ਜਿਹੜਾ ਉਹ ਦੌਰਾ ਕੀਤਾ ਗਿਆ ਔਰ ਕਈ ਜਗ੍ਹਾ ਅਸੀਂ ਅ, ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹ ਲੋਕ ਵੀ ਦੇਖੇ ਨੇ ਜੋ ਕਿ ਆਪਣੇ ਘਰਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ ਸਨ ਅਤੇ ਉਹਨਾਂ ਨੂੰ ਆਪਣੇ ਘਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਤਾਂ ਜਦੋਂ ਸਾਡੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਤੁਸੀਂ ਜਾਣਾ ਚਾਹੁੰਦੇ ਹੋ ਆਪਣੇ ਅ, ਰੈਕਸ ਰੈਸਕਿਊ ਜਿਹੜੇ ਅ, ਸ਼ੈਡਲ ਸ਼ੈਲਟਰ ਬਣਾਏ ਹੋਏ ਨੇ ਉਹਨਾਂ 'ਤੇ ਜਾਣਾ ਚਾਹੋਗੇ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਆਪਣਾ ਘਰ ਛੱਡ ਕੇ ਨਹੀਂ ਜਾ ਸਕਦੇ। ਔਰ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਉਹ ਪਰਿਵਾਰ ਆ, ਇਹ ਉਹ ਘਰ ਆ ਜਿੱਥੇ ਅ, ਉੱਪਰ ਆਪਣੇ ਛੱਤ 'ਤੇ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਜਿਹੜਾ ਆ ਉਹ ਖੜ੍ਹਾ ਆ। ਤਾਂ ਸਾਡੀ ਰੈਸਕਿਊ ਐਨ ਡੀ ਆਰ ਐਫ ਦੀ ਜਿਹੜੀ ਟੀਮ ਹੈ ਉਹ ਇਹਨਾਂ ਦੇ ਕੋਲ ਪਹੁੰਚਦੀ ਹੈ ਤਾਂ ਇਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਰਾਸ਼ਨ ਦੀ ਲੋੜ ਹੈ, ਤਾਂ ਅੱਗੋਂ ਇਹਨਾਂ ਦਾ ਜਵਾਬ ਹੈ ਕਿ ਰਾਸ਼ਨ ਸਾਡੇ ਕੋਲ ਬਥੇਰਾ ਆ, ਸਾਨੂੰ ਸਿਰਫ ਦੁੱਧ ਦੀ ਲੋੜ ਹੈ। ਤਾਂ ਐਨ ਡੀ ਆਰ ਐਫ ਦੀ ਟੀਮ ਵੱਲੋਂ ਇਹਨਾਂ ਨੂੰ ਅ, ਦੁੱਧ ਜਿਹੜਾ ਮੁਹੱਈਆ ਕਰਵਾਇਆ ਗਿਆ।
देखो, मतलब मैं सब पकड़ लूंगा।
We are showing at this point of time
रस्सा पकड़ा देता ना। सही है, सही है, सही है, पकड़ लूंगा। छोड़ दो, छोड़ दो, छोड़ दो, पकड़ लिया।
one of the village near Ajnala, and we can see uh, these people have just raised after the N D R F team and N D R F team has
हाँ, रुक जाओ, छोड़ देना तुम, मैंने इसे पकड़ लिया। पकड़ लिया। नहीं, ऐसा ऐसा लगा देते हैं ना साइड में ये।
here to help them. They are
ਬਾਪੂ ਜੀ, ਕਿਸੇ
ये
uh, they they uh, they want to just know what do they Require and at this
ਚੀਜ਼ ਦੀ ਹੋਰ ਕੀ ਜ਼ਰੂਰਤ ਹੈ? ਅਸੀਂ ਹੁਣੇ ਪਹੁੰਚਾ ਦਿੰਦੇ ਹੋਰ।
बाबा बाबा
ਦੁੱਧ ਕਿੰਨੇ ਜਾਣੇ,
ਦੁੱਧ ਦੇ ਦਿੰਦੇ, ਦੇ ਦਿੰਦੇ ਦੁੱਧ।
आप पानी
ਕਿੰਨੇ ਜਾਣੇ ਬਾਬਾ ਜੀ ਤੁਸੀਂ?
see all these uh, pictures, difficult for the team to reach to uh, the people who are
आप च...
ਠੀਕ ਹੈ, ਕੋਈ ਨਹੀਂ, ਤੁਹਾਨੂੰ ਦੁੱਧ ਤੁਸੀਂ ਵੱਡਾ ਭਾਂਡਾ ਲੈ ਆਓ, ਦੇ ਦਿੰਨੇ ਆ।
living away from the villages, but uh, we have seen N D R F team is trying to approach these
ਤੇ ਬਾਕੀ ਰਾਸ਼ਨ ਹੈਗਾ?
आ, आप चलोगे क्या वहां उधर?
people. They are trying to help them. They are
ਆਪ ਜਾਓਗੇ?
ਪਿੰਡ ਜਾਏਗਾ?
ਜਾਣਾ ਬਾਹਰ, ਬਾਹਰ ਜਾਣਾ ਪਿੰਡ?
महिलाएं हैं घर में?
those people.
ਨਹੀਂ, ਤੂੰ ਜਾਣਾ ਹੁਣ ਪਿੰਡ ਜਾਣਾ?
हाँ, अगर आप गए तो।
ਪਿੰਡ ਜਾਣਾ, ਲੈ ਜਾਂਦੇ ਆ।
जगजीत। हाँ हाँ, ले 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 ले, ऊपर ले ले।
ਬਾਪੂ ਜੀ ਸਤਿ ਸ਼੍ਰੀ ਅਕਾਲ।
बस, कोई नहीं कोई नहीं, ऊपर नीचे उतर के बात करिए आराम से, आगे चलिए।
ਬਾਪੂ ਜੀ ਠੀਕ ਹੋ?
ਹਾਂਜੀ ਸਰ, ਕੀ ਨਾਮ ਜੀ ਆਪਣਾ?
ਜਸਕਰਨਦੀਪ।
ਜਸਕਰਨ ਜੀ, ਅਹ ਕਿਹੜਾ ਪਿੰਡ ਹੈ ਜੀ ਇਹ
ਇਹ ਜੀ ਖਰੜ ਕਲਾਂ ਆ, ਇਹ ਅਜਨਾਲੇ ਦੇ ਪਾਸ ਹੈ ਜੀ।
ਔਰ ਕਿਹੜੀ ਸੁਸਾਇਟੀ ਤੋਂ ਤੁਸੀਂ?
डाउन करना,
ਅਸੀਂ ਸਰਤਾਜ ਫਾਊਂਡੇਸ਼ਨ ਤੋਂ ਆ, ਸਰਤਾਜ ਬਾਈ ਜੀ।
ਅਹ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਬਾੜ ਦੀ ਮਾਰ ਝੱਲ ਰਹੇ ਨੇ ਔਰ ਲਗਾਤਾਰ ਲੋਕ ਫਸੇ ਹੋਏ ਨੇ ਔਰ ਤੁਸੀਂ ਅਹ, ਲਾਲ ਰੰਗ ਦੇ ਜਿਹੜਾ ਤੁਸੀਂ ਰੈਸਕਿਊ ਕਰ ਰਹੇ ਹੋ, ਐਨਡੀਆਰਐਫ ਦੀ ਟੀਮ
थोड़ा करना, थोड़ा, ठीक है।
ਇਹ ਬਹੁਤ ਮਤਲਬ ਅੱਜ ਪੰਜਾਬ ਦਾ ਕਹਿ ਦਈਏ ਮਾੜੇ ਦਿਨ ਚੱਲ ਰਹੇ ਆ, ਠੀਕ ਹੈ ਜੀ। ਪੰਜਾਬ ਤਕਰੀਬਨ ਹੀ ਕੁਛ ਇਲਾਕਾ ਛੱਡ ਕੇ ਤਕਰੀਬਨ ਸਾਰਾ ਪੰਜਾਬ ਹੀ ਡੁੱਬਿਆ ਹੋਇਆ, ਠੀਕ ਹੈ। ਆਪਣਾ ਹਰੀਕੇ ਵੱਲ ਦੇਖ ਲਈਏ, ajnala ਦੇਖ ਲਈਏ, ajnala ਤਕਰੀਬਨ ਹੀ ਡੁੱਬ ਗਿਆ, ਰਮਦਾਸ ਤੱਕ ਸਾਰਾ ਕੁਝ ਡੁੱਬ ਗਿਆ।
वहां से आता पानी नहीं नहीं, ये अंदर है ना इधर, जब खड़ी होती है तो बाहर आ जाता है, पानी आ गया ना, जो खड़ी होती है आ जाता है।
ਬਾਕੀ ਆ ਸਾਡਾ ਸੰਸਥਾ ਸਾਡੀ ਜਿਹੜੀ ਆ ਉਸ ਘਰ ਘਰ ਰਾਸ਼ਨ ਪਹੁੰਚਾ ਰਹੀ ਆ, ਠੀਕ ਹੈ ਜੀ। ਹਰੇਕ ਹਰੇਕ ਘਰ ਘਰ ਪ੍ਰਤੀ ਹਰੇਕ ਘਰ ਪ੍ਰਤੀ ਰਾਸ਼ਨ ਦੇ ਰਹੇ ਆ ਆਪਾਂ, ਠੀਕ ਹੈ।
ਹਾਂਜੀ। ਨਹੀਂ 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 ਨਹੀਂ, ਪੈਪ ਉਹ ਪਾਣੀ ਵਾਲੀ ਉਹ ਐਸਾ ਨਹੀਂ।
ਇੱਕ ਇੱਕ ਮਹੀਨੇ ਦਾ ਵਿੱਚ ਰਾਸ਼ਨ ਆਪਾਂ ਪੈਕ ਕੀਤਾ ਹੋਇਆ, ਉਹ
पानी वाले दो तीन जगह है यार।
ਉਧਰ ਜਾ, ਉਹ ਉੱਪਰ ਤੇ ਜਾਂਦਾ, ਉੱਥੇ ਮੈਂ ਪੈਪ ਲੱਗੀ।
ਮਤਲਬ ਉਹਨਾਂ ਨੂੰ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ, ਘਰੇ ਰਾਸ਼ਨ ਉਹਨਾਂ ਦੇ ਪਹੁੰਚ ਜਾਵੇ, ਠੀਕ ਹੈ।
ਸਰ ਵਹਾਂ ਬੋਲ ਰਹੇ ਲੈ ਜਾਣੇ।
ਬਾਕੀ ਅੱਜ ਬਹੁਤ ਮਾੜਾ ਦਿਨ ਹੀ ਚੱਲ ਰਹੇ ਪੰਜਾਬ ਦੇ, ਆਪਾਂ ਕੁਝ ਕਹਿ ਨਹੀਂ ਸਕਦੇ।
ਵਹਾਂ ਚੱਲ ਜਾਓ, ਜਾਓ ਖੇਡੇ ਹੈ ਨਾ, ਵਹਾਂ ਸੇ ਬੋਲੇ ਚਲੇ ਜਾਓ।
ਬਾਕੀ ਉਹ ਵਾਹਿਗੁਰੂ ਕਰਨ ਵਾਲਾ ਆ ਜੀ, ਵਾਹਿਗੁਰੂ ਕਿਰਪਾ ਕਰੂਗਾ ਤੇ ਆ ਜਿਹੜਾ ਪਾਣੀ ਹੈ ਥੱਲੇ ਰਤੂਗਾ।
ये जो साइड के मकान है यहाँ तक चली गया राहत।
ਬਾਕੀ ਪਿੱਛੇ ਦੱਸ ਸਕਦੇ ਵੀ ਡੈਮ ਦਾ ਕੀ ਹਾਲ ਆ, ਕਦੋਂ ਪਾਣੀ ਰੁਕੂਗਾ, ਇਹ ਆਪਣੇ ਹੱਥ ਹੀ ਨਹੀਂ ਹੈਗਾ।
ਹਾਂ, ਉਧਰੋਂ ਹੀ ਆਪਾਂ ਆਏ ਆ, ਉਹ ਸਾਹਮਣੇ ਇੱਥੇ ਆ ਜਿੱਥੇ ਖੜੇ ਨਾ ਆਪ ਲੋਗ, ਉਹ ਪਾਣੀ ਜ਼ਿਆਦਾ ਕਰਕੇ ਆਏ ਨਾ।
ਲੋਕ ਬਹੁਤ ਜਾਣੇ ਪਰੇਸ਼ਾਨ ਨੇ, ਜਿਹੜੇ ਬੰਦੇ ਨੇ ਵਿਚਾਰੇ ਨੇ ਦਿਹਾੜੀ ਕਰਕੇ ਖਾਣਾ, ਉਹ ਵਿਚਾਰੇ ਕੀ ਕਰਨਗੇ, ਠੀਕ ਹੈ।
ਹਾਂ, ਡੇਰਾ ਹੈ।
ਔਰ ਕਿੰਨਾ ਕੁ ਸਮਾਨ ਜਿਹੜਾ ਤੁਸੀਂ ਤੁਹਾਡੇ ਵੱਲੋਂ ਪਹੁੰਚਾਇਆ ਗਿਆ ਲੋਕਾਂ ਨੂੰ?
ਅਸੀਂ ਜੀ ਅੱਜ ਪੰਜ ਸੌ ਮਤਲਬ ਅਹ, ਗੱਟੇ ਲੈ ਕੇ ਆਏ ਆ। ਇੱਕ ਗੱਟੇ ਦੇ ਵਿੱਚ ਇੱਕ ਮਹੀਨੇ ਦਾ ਪਰ ਪ੍ਰਤੀ ਘਰ ਹੈਗਾ ਰਾਸ਼ਨ ਹੈਗਾ, ਮਤਲਬ ਪੰਜ ਸੌ ਲੈ ਕੇ ਆਏ ਆ।
ਆਪ
ਬਾਕੀ ਕੱਲ ਨੂੰ ਸਾਡਾ ਇਹ ਟਾਰਗੇਟ ਹੈ, ਕੱਲ ਨੂੰ ਅਸੀਂ ਜਿਹੜੇ ਹੈਗੇ ਆ ਆਪਣੇ ਪਸ਼ੂ ਹੈਗੇ ਆ ਉਹਨਾਂ ਲਈ ਤੂੜੀ ਲੈ ਕੇ ਆਵਾਂਗੇ ਤੇ ਨਾਲ ਚਾਰਾ, ਤੇ ਬਾਕੀ ਆਪਣੇ ਜਿਹੜੇ ਹੈਗੇ ਆ ਲੋਕ ਜਿਹੜੇ ਫਸੇ ਆ
ਆ ਜਾਓ, ਆ ਜਾਓ।
ये सामने लगा लो सामने रोड की।
ਉਹਨਾਂ ਲਈ ਰਾਸ਼ਨ ਲੈ ਕੇ ਆਵਾਂਗੇ ਜੀ, ਖਾ ਬਣਿਆ ਹੋਇਆ ਲੈ ਕੇ ਆਵਾਂਗੇ।
ਕਿੰਨੀਆਂ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ ਜੀ?
ਇਹਦੇ ਵਿੱਚ ਜੀ ਐਨਡੀਟੀਆਰਐਫ ਦੀ ਟੀਮ ਲੱਗੀ ਹੋਈ ਆ ਤੇ ਇੱਕ ਸਾਡੀ ਫਾਊਂਡੇਸ਼ਨ ਇਸ ਟਾਈਮ ਤੇ ਇੱਥੇ ਆ। ਬਾਕੀ ਹੋਰ ਮੈਨੂੰ ਪਤਾ ਨਹੀਂ ਇੱਥੇ ਕੋਈ ਆਏ ਆ, ਇੱਥੇ ਅਸੀਂ ਆਏ ਹੋਏ ਆ, ਬਾਕੀ ajnala ਸਾਈਡ ਤੇ ਲੱਗੇ ਹੋਏ ਆ ਸਾਰੇ।